ਕਹਿੰਦੇ ਨੇ ਜਿਹਦੀ ਕਿਸਮਤ ਦੇ ਵਿੱਚ ਜੋ ਹੋਵੇ ਉਹ ਮਿਲ ਹੀ ਜਾਂਦਾ ਹੈ। ਬਿਨਾਂ ਕਰਮਾਂ ਤੋਂ ਤਾਂ ਕਿਸੇ ਨੂੰ ਇੱਕ ਦਾਣਾ ਵੀ ਨਹੀਂ ਮਿਲਦਾ, ਤੇ ਅਜਿਹਾ ਹੀ ਕੁਝ ਹੁੰਦਾ ਹੈ lottery ਦੇ ਮਾਮਲੇ ਦੇ ਵਿੱਚ। ਲੋਕ ਅਕਸਰ ਹੀ lottery ਟਿਕਟਾਂ ਖਰੀਦਦੇ ਨੇ, ਆਪਣੀ ਕਿਸਮਤ ਅਜ਼ਮਾਉਂਦੇ ਨੇ ਤੇ ਕਈ ਵਾਰ ਉਹਨਾਂ ਨੂੰ ਮਾਯੂਸ ਹੋ ਕੇ ਵੀ ਜਾਣਾ ਪੈਂਦਾ ਹੈ ਤੇ ਕਈ ਵਾਰ ਉਹ ਢੋਲ ਨਗਾਰੇ ਵਜਾਉਂਦੇ ਹੋਏ ਇਨਾਮ ਲੈ ਕੇ ਵੀ ਜਾਂਦੇ ਨੇ। ਪਰ ਉੱਥੇ ਹੀ ਇੱਕ ਟਿਕਟ ਅਜਿਹੀ ਵੀ ਹੈ ਜੋ ਕਿ ਇੱਕ ਕਰੋੜ ਰੁਪਏ ਦਾ ਇਨਾਮ ਨਿਕਲਦਾ ਹੈ। ਪਰ ਅਫਸੋਸ ਦੀ ਗੱਲ ਹੁੰਦੀ ਹੈ ਕਿ ਜਿਸ ਟਿਕਟ ਤੇ ਇਹ ਇੱਕ ਕਰੋੜ ਰੁਪਏ ਦਾ ਇਨਾਮ ਨਿਕਲਦਾ ਹੈ, ਉਹ ਟਿਕਟ ਵਿਕੀ ਨਹੀਂ ਹੁੰਦੀ। ਇਹ ਮਾਮਲਾ ਸਾਹਮਣੇ ਆਉਂਦਾ ਹੈ ਮਲੇਰਕੋਟਲਾ ਤੋਂ, ਜਿੱਥੇ ਕਿ ਟਿਕਟ ਵਿਕਰੇਤਾ ਜਿਸ ਵੱਲੋਂ ਕਿ ਜੋ ਲੱਕੀ ਨੰਬਰ ਕੱਢੇ ਜਾਂਦੇ ਨੇ, ਸਰਕਾਰੀ lottery ਸਟਾਲ ਹੈ, ਪਰ ਉੱਥੇ ਇਹ ਲੋਕ ਕਿਸਮਤ ਅਜ਼ਮਾਉਣ ਵੀ ਬਹੁਤ ਆਉਂਦੇ ਨੇ। ਪਰ ਇਸ ਵਾਰ ਕੁਝ ਅਜਿਹਾ ਹੁੰਦਾ ਹੈ ਜੋ ਕਿ ਹਰ ਕਿਸੇ ਨੂੰ ਹੈਰਾਨ ਵੀ ਕਰ ਦਿੰਦਾ ਹੈ। ਦਰਅਸਲ ਛੇ ਰੁਪਏ ਵਾਲੀ ਟਿਕਟ ਜਿਸ ਤੇ ਕਿ ਇੱਕ ਕਰੋੜ ਰੁਪਏ ਦਾ ਇਨਾਮ ਨਿਕਲਣਾ ਸੀ ਅਤੇ ਇਨਾਮ ਨਿਕਲ ਵੀ ਆਉਂਦਾ ਹੈ, ਪਰ ਜਿਸ ਟਿਕਟ ਤੇ ਇਹ ਇਨਾਮ ਨਿਕਲਦਾ ਹੈ ਉਹ ਟਿਕਟ ਵਿਕੀ ਹੀ ਨਹੀਂ ਹੁੰਦੀ, ਜਿਸ ਕਾਰਨ ਕਿ ਜਿੱਥੋਂ ਇਹ ਪੈਸਾ ਆਇਆ ਸੀ ਉਹਦੇ ਕੋਲ ਹੀ ਇਹ ਵਾਪਸ ਚਲਾ ਜਾਂਦਾ ਹੈ। ਯਾਨੀ ਕਿ ਸਰਕਾਰ ਵੱਲੋਂ ਹੀ ਪੈਸਾ ਜਾਰੀ ਕੀਤਾ ਗਿਆ ਸੀ ਟਿਕਟ ਦਾ ਇਨਾਮ, ਤੇ ਇਨਾਮ ਵਾਪਸ ਮੁੜ ਤੋਂ ਸਰਕਾਰੀ ਸਰਕਾਰ ਕੋਲ ਹੀ ਚਲਾ ਜਾਂਦਾ ਹੈ। ਜਿੱਥੇ ਕਿ ਟਿਕਟ ਵਿਕਰੇਤਾ ਦਾ ਕਹਿਣਾ ਹੈ ਕਿ ਰਿਜ਼ਲਟ ਆਉਣ ਤੋਂ ਕੁਝ ਮਿੰਟ ਪਹਿਲਾਂ ਹੀ ਉਸ ਵੱਲੋਂ ਜੋ ਟਿਕਟਾਂ ਨਹੀਂ ਸੀ ਵਿਕੀਆਂ ਉਹਨਾਂ ਦੀ ਤਸਵੀਰਾਂ ਖਿੱਚ ਕੇ ਭੇਜ ਦਿੱਤੀ ਜਾਂਦੀ ਹੈ ਕਿ ਇਹ ਟਿਕਟਾਂ Unsold ਨੇ। ਤੇ ਇਸੇ ਹੀ ਕਾਰਨ ਜਦੋਂ ਕੁਝ ਟਾਈਮ ਬਾਅਦ ਰਿਜ਼ਲਟ ਆਉਂਦਾ ਹੈ ਤਾਂ ਹੈਰਾਨ ਹੋ ਜਾਂਦੇ ਨੇ ਸਾਰੇ ਦੇਖ ਕੇ, ਕਿਉਂਕਿ ਜਿਹੜੀਆਂ ਟਿਕਟਾਂ ਵਿਕੀਆਂ ਨਹੀਂ ਸੀ ਉਹਨਾਂ ਹੀ ਟਿਕਟਾਂ ਤੇ ਇਨਾਮ ਨਿਕਲ ਆਉਂਦਾ ਹੈ ਇੱਕ ਕਰੋੜ ਰੁਪਏ ਦਾ। ਇਸ ਤੋਂ ਬਾਅਦ ਕਿ ਫਿਰ ਟਿਕਟ ਵਿਕਰੇਤਾ ਵੀ ਇਹੀ ਕਹਿੰਦੇ ਨੇ ਕਿ ਜਿਸ ਦੇ ਕਰਮਾਂ ਦੇ ਵਿੱਚ ਜੋ ਲਿਖਿਆ ਹੋਵੇ ਉਹ ਮਿਲ ਹੀ ਜਾਂਦਾ ਹੈ। ਕਹਿੰਦੇ ਨੇ ਕਿ ਜੇਕਰ ਉਹ ਖੁਦ ਵੀ ਟਿਕਟ ਪਾਉਂਦੇ ਤਾਂ ਸ਼ਾਇਦ ਉਹਨਾਂ ਨੂੰ ਵੀ ਇੱਕ ਕਰੋੜ ਦਾ ਇਨਾਮ ਲੱਗ ਜਾਂਦਾ। ਪਰ ਫਿਲਹਾਲ ਇਸ ਚੀਜ਼ ਦਾ ਨਾ ਤਾਂ ਅਫਸੋਸ ਮਨਾਇਆ ਜਾ ਸਕਦਾ ਹੈ ਤੇ ਨਾ ਹੀ ਕੁਝ ਹੋਰ, ਕਿਉਂਕਿ ਜੋ ਕਰਮਾਂ 'ਚ ਲਿਖਿਆ ਸੀ ਉਹ ਤਾਂ ਹੁਣ ਮਿਲ ਗਿਆ। ਫਿਲਹਾਲ ਇਹ ਪੈਸਾ ਸਰਕਾਰ ਵੱਲੋਂ ਜਾਰੀ ਹੋਇਆ ਸੀ ਤੇ ਇਹ ਪੈਸਾ ਵਾਪਸ ਸਰਕਾਰ ਕੋਲ ਹੀ ਚਲਾ ਗਿਆ ਹੈ।
ਹਾਂਜੀ, ਆਹ ਰਿਜ਼ਲਟ ਆ ਜਿਹੜਾ ਮੇਰੇ ਹੱਥ ਦੇ ਵਿੱਚ, ਇਹ ਹੈਗਾ ਡੀਅਰ lottery ਦਾ ਸਿੱਕਮ ਸਟੇਟ ਛੇ ਰੁਪਏ ਵਾਲੀ ਦਾ ਨੰਬਰ ਹੈਗਾ ਸਤਾਨਵੇਂ ਐਲ ਅਠੱਤਰ ਚਾਰ ਛਿਆਨਵੇਂ ਤੇ ਮੇਰੇ ਹੱਥ ਦੇ ਵਿੱਚ ਨਾਲ ਟਿਕਟ ਵੀ ਹੈ ਜੀ ਸਤਾਨਵੇਂ ਐਲ ਅਠੱਤਰ ਚਾਰ ਛਿਆਨਵੇਂ। ਇਹ ਇੱਕ ਕਰੋੜ ਰੁਪਏ ਦਾ ਇਨਾਮ ਆ, ਇੱਕ ਕਰੋੜ ਰੁਪਏ ਦਾ। ਅੱਜ ਛੇ ਵਜੇ ਜੋ ਮਲੇਰਕੋਟਲਾ ਦੇ ਵਿੱਚ ਆਇਆ, ਛੇ ਵਜੇ ਮਲੇਰਕੋਟਲਾ ਦੇ ਵਿੱਚ ਆ ਗਿਆ ਸੀ ਇੱਕ ਕਰੋੜ ਵਾਲੀ ਟਿਕਟ। ਪਰ ਮੈਂ ਖੁਸ਼ ਨਹੀਂ ਨਾ ਨਜ਼ਰ ਆ ਰਿਹਾ, ਕਿਉਂ ਨਹੀਂ ਆ ਰਿਹਾ? ਅਫਸੋਸ, ਜਿਹਨੂੰ ਇਹ ਇਨਾਮ ਲੱਗਣਾ ਸੀ ਉਹ ਮੇਰੇ ਕੋਲ ਵਿਜੇਤਾ ਨਹੀਂ ਆਇਆ। ਕਿੱਦਾਂ ਨਹੀਂ ਆਇਆ? ਇਹ ਜਿਹੜੀ ਟਿਕਟ ਸੀ ਮੇਰੇ ਕੋਲ ਛੇ ਕਾਪੀਆਂ ਰਹਿੰਦੀਆਂ ਸਿਰਫ। ਛੇ ਕਾਪੀਆਂ ਰਹਿਣ ਦੇ ਬਾਵਜੂਦ ਜਦ ਟਾਈਮ ਓਵਰ ਹੁੰਦਾ ਸੀ ਤਾਂ ਮੈਂ ਗੌਰਮੈਂਟ ਨੂੰ ਵਾਪਸ ਕਰਤੀਆਂ ਤੇ ਇਹ ਇਨਾਮ ਗੌਰਮੈਂਟ ਦੇ ਖਾਤੇ ਚਲਿਆ ਗਿਆ। ਜੇਕਰ ਮੇਰੇ ਕੋਲ ਕੀ ਅੱਜ ਗਾਹਕ ਦੋ ਗਾਹਕ ਵੱਧ ਆ ਜਾਂਦੇ ਜਾਂ ਜਿਹਦੇ ਕਰਮਾਂ 'ਚ ਸੀ ਆ ਜਾਂਦਾ, ਤਾਂ ਇੱਕ ਕਰੋੜ ਰੁਪਈਆ ਅੱਜ ਮਲੇਰਕੋਟਲੇ ਦੀ ਧਰਤੀ ਤੇ ਲੱਗਣਾ ਸੀ। ਤੁਸੀਂ ਚੈੱਕ ਕਰ ਸਕਦੇ ਹੋ, ਡੇਟ ਚੈੱਕ ਕਰ ਸਕਦੇ ਹੋ, ਬਾਰਾਂ ਨੌ ਪੱਚੀ ਛੇ ਪੀਐਮ, ਸਤਾਨਵੇਂ ਐਲ ਅਠੱਤਰ ਚਾਰ ਛਿਆਨਵੇਂ ਤੇ ਟਿਕਟ ਨੰਬਰ ਸਤਾਨਵੇਂ ਐਲ ਅਠੱਤਰ ਚਾਰ ਛਿਆਨਵੇਂ।
ਤੇ ਪੰਜਾਹ ਸੀਰੀਅਸ ਸੀ ਇਹ, ਇੱਕ ਕਰੋੜ ਦਾ ਪ੍ਰਾਈਜ਼ ਇਹ ਤੇ ਲੱਗਣਾ। ਜਿਹੜੀਆਂ ਨਾਲ ਦੀਆਂ ਉਣੰਜਾ ਟਿਕਟਾਂ ਸੀ, ਉਹਨਾਂ ਦੇ ਵੀ ਕੌਂਸਲੇਸ਼ਨ ਪ੍ਰਾਈਜ਼ ਹਜ਼ਾਰ ਹਜ਼ਾਰ ਮਿਲਣਾ ਸੀ। ਪਰ ਇਸ ਚੀਜ਼ ਨੂੰ ਇਹ ਚ ਕਹਾਂਗੇ ਵੀ ਜੋ ਪ੍ਰਮਾਤਮਾ ਕਰਦਾ ਚੰਗਾ ਹੀ ਕਰਦਾ, ਕੀ ਪਤਾ ਉਹਨੇ ਸਾਡੇ ਲਈ ਹੋਰ ਕੁਝ ਵੱਡਾ ਸੋਚਿਆ।